थाना सिटी गुरदासपुर दी पुलिस ने स्पेशल सेल के अधिकारी गुरविंदर सिंह संगर दे सहयोग नाल दो ऐसे ही नौजवानों नु दो पिस्तौलां समेत गिरफ्तार किया है जो डब विच पिस्तौला पाके घूम रहे सन दोनों की उम्र उन्नी हेठा लकी उन्नी साल दसी जा रही है अति एना दी पहचान हरकीर सिंह वासी फिश पर वाली गली अति नितिश ਗਨਵਾਰੀਆਂ ਵਾਸੀ ਬੇਰੀਆ ਮੋਲਾ ਗੁਰਦਾਸਪੁਰ ਦੇ ਤੌਰ ਤੇ ਹੋਈ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀਡੀਏ ਨਿਜਾਬ ਦਿਸ਼ਾ ਨਿਰਦੇਸ਼ ਅਦੀਨ ਸ਼ਹਿਰ ਵਿੱਚ ਛੱਕੀ ਤੇ ਭੜੇਪੁਰਸਨ ਦੀ ਚੈਕਿੰਗ ਸੌਂਦੀ ਨਾਕਬੰਦੀ ਕੀਤੀ ਹੋਈ ਸੀ ਜਿਸ ਦੌਰਾਨ ਪੁਲਿਸ ਪਾਰਟ ਨੇ ਦੋ ਛੱਕੀ ਵਿਅਕਤੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਿਨ੍ਹਾਂ ਕੋਲੋਂ ਦੋ ਪਿਸਟਲ 32 ਬੋਲ ਸਮੇਤ ਮੈਗਜ਼ੀਨ ਇੱਕ ਜਿੰਦਾ ਕਤੂਸ ਬ੍ਰਾਹਮਣ ਦੇ ਜਿਨ੍ਹਾਂ ਨੇ ਆਪਣਾ ਨਾਮ ਹਰਕੀਰਤ ਸਿੰਘ ਤੇ ਨਿਤਿਸ਼ ਕੁਮਾਰ ਦੱਸਿਆ ਜਿਨ੍ਹਾਂ ਦੇ ਖਿਲਾਫ ਥਾਣਾ ਸਿਟੀ ਗੁਰਦਾਸਪੁਰ ਵਿੱਚ ਐਫ ਆਈ ਆ ਨੰਬਰ 56 ਅੰਡਰ ਸੈਕਸ਼ਨ 25 ਡੀ 9 ਆਰ ਮੈਨਟਰ ਰਜਿਸਟਰਡ ਕੀਤੀ ਗਈ ਹੈ ਦੋਸ਼ੀ ਅਨੁਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਨਜ਼ਰਮਾਨਡ ਹਾਸਲ ਕਰਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਇਹਨਾਂ ਕੋਲੋਂ ਪੁੱਛਿਆ ਜਾਵੇਗਾ ਕਿ ਇਹ ਪਿਸਤਲ ਕਿੱਥੋਂ ਲੈ ਕੇ ਆਏ ਤੇ ਕਿਸ ਮਕਸਦ ਲਈ ਲੈ ਕੇ ਸਰ ਪਿਸਤਲ ਕਿਹੜੀ ਮੇਡ ਦੇ ਹੈਗੇ ਨੇ ਕੰਟਰੀ ਮੇਡ ਪਤਾ ਲੱਗਾ ਕਿ ਕੋਈ ਵਾਰਦਾਤ ਨੂੰ ਅੰਜਾਮ ਦਿੱਤੀ ਕਿਹੜੀ ਫਰਾਂਸ ਹੈ ਕਿਉਂ ਮੰਗਾਈ ਨਹੀਂ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਪੁੱਛਗਿਰ ਦੌਰਾਨ ਨਹੀਂ ਪੁੱਛ ਬਰੀਕੀ ਨਾਲ ਪੁੱਛਗਿਰ ਕਰਾਂਗੇ ਕਿ ਇਹਨਾਂ ਕਿਸੇ ਇਬਾਦਤ ਨੂੰ ਅੰਜਾਮ ਦਿੱਤਾ ਕਿ ਨਹੀਂ ਕਿਸੇ ਨਾਲ ਸਬੰਧਤ ਹੈ ਨਹੀਂ ਕੋਈ ਗੈਂਗ ਜਾਨ ਨਹੀਂ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਮਰ ਕਿੰਨੇ ਕਿੰਨੇ ਕੀ ਕੀ ਕੰਮ ਕਰਦੇ ਆ ਇਹ ਇੱਕ ਤੇ ਗੋਲਡਨ ਕਾਲਜ ਵਿੱਚ ਇੰਜੀਨੀਅਰਿੰਗ ਕਰਦਾ ਦੋਨਾਂ ਦੀ ਉਮਰ 19 ਸਾਲ ਹੈ ਗੋਲਡਨ ਕਾਲਜ ਕੌਣ ਕਰਦਾ ਇੰਜੀਨੀਅਰ ਕਰਦਾ ਹਰਕੀਰਤ ਸਿੰਘ ਜਿਹਨੇ ਕਰਦਾ ਇੰਜੀਨੀਅਰਿੰਗ ਕਿਹੜੇ ਸਮੈਸਟਰ ਜਗਾ ਫਸਟ ਫਸਟ ਸਮੈਸਟਰ ਦੂਸਰਾ ਮਕਦਮਾ ਦੂਸਰਾ ਪਲੱਸ 2 ਕਰਕੇ ਵਿਹਲਾਉ ਪਰਦਾ ਨਹੀਂ ਹੈ ਕੋਈ ਪਹਿਲਾ ਮੁਕਾਦਮਾ ਚੱਲ ਜਹਾਉਣੇ ਨਹੀਂ ਅੱਜ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਨਵੇਂ ਨੇ ਕਿਵੇਂ ਲੋ ਬਿਲਕੁਲ ਆ ਜੋ ਫਰਚਾ ਵਾਕਿਆ ਅਸੀਂ ਸਬੰਧਤ ਥਾਣੇ ਤੋਂ ਇਹਨਾਂ ਦਾ ਰਿਕਾਰਡ ਹਾਸਲ ਕਰ ਰਹੇ ਹਾਂ ਇਹ ਲਗਾ ਕੇ ਰੱਖੇ ਸੀ ਇਹ ਕਿਤੇ ਜਾਂ ਨਹੀਂ ਇਹਨਾਂ ਦੇ ਡੱਬੇ ਵਿੱਚੋਂ ਮਿਲੇ ਜਦੋਂ ਇਹਨਾਂ ਦੀ ਨਾਕਾਬੰਦੀ ਰਨ ਚੈਕਿੰਗ ਕੀਤੀ ਇਹਨਾਂ ਦੇ ਡੱਬੇ ਵਿੱਚੋਂ ਇਹ ਦੋਨੋਂ ਇਕੱਠੇ ਸੀਗੇ ਦੋਨੋਂ ਇਕੱਠੇ ਆ ਰਹੇ ਸੀ ਮੌਕੇ ਤੇ ਜਿਹਨੇ ਫੜਿਆ ਹੋਣਾ ਕੀ ਨਾਂ ਦੇ ਸਾਡੇ ਪੁਲਿਸ ਪਾਰਟੀ ਹਰਜਿੰਦਰ ਸਿੰਘ ਐਸਆਈਸੀ ਤਨਾਲੋਤ ਪੁਲਿਸ ਪਾਰਟੀ ਸੀ ਨਾਲ ਸਾਡੇ ਜਿਹੜੇ ਸਪੈਸ਼ਲ ਬ੍ਰਾਂਚ ਦੇ ਸਬ ਇੰਸਪੈਕਟਰ ਗੁਰਿੰਦਰ ਸਿੰਘ ਓਸੀ ਸੀ ਸੀ